ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਵਲੌਗ ਦੇ ਵਿੱਚ। ਤੇ ਬਾਈ ਪਹੁੰਚੇ ਵੇ ਆ ਲਾਡੀ ਵੀਰਾਂ ਕੋਲ, ਸ਼ਕਤੀਮਾਨ ਵਾਲਿਆਂ ਕੋਲ। ਤੁਹਾਨੂੰ ਪਤਾ ਬਾਈ rotavator ਹੁਣ ਸਕੀਮ ਚੱਲੀ ਹੋਈ ਹੈ ਜਿਹੜੀ ਆਪਣੀ, ਵੈਸੇ ਤਾਂ ਸਕੀਮ ਖਤਮ ਹੋ ਲਈ, ਜਿਹੜੀਆਂ ਹੈਗੀਆਂ ਤੀਆਂ ਇਹਨਾਂ ਕੋਲ ਚੱਕੀਆਂ ਇਹਨਾਂ ਕੋਲ ਸਕੀਮ ਵਾਲੀਆਂ, ਉਹ ਮੁੱਕ ਗਈਆਂ ਬਾਈ। ਤੇ ਜਿਨ੍ਹਾਂ ਨੇ ਪਹਿਲੇ ਬੁੱਕ ਕਰਾਏ ਹੋਏ ਤੇ ਉਹਨਾਂ ਨੂੰ rotavator ਦੇ ਰਹੇ ਨੇ ਬਾਈ। ਨਹੀਂ ਅੱਜ ਨੌ ਫੁੱਟਾ rotavator ਹੋਰ ਦਿੱਤਾ ਜੀ ਇੱਕ ਬਾਈ ਇਹਨਾਂ ਨੇ। ਲੋ ਆਪਾਂ ਤੁਹਾਡੀ ਬਾਈ ਨਾਲ ਕਰਾਉਣੇ ਗੱਲਬਾਤ, ਲਾਡੀ ਬਾਈ ਨੂੰ ਵੀ ਮਿਲਦੇ ਆ, ਬਲੌਗ 'ਚ ਬਣੇ ਰਹੋ। ਲੈ ਬਾਈ ਲਾਡੀ ਪਹਿਲਾਂ ਗੇਅਰ ਕੱਢਣਾ ਤਾਂ ਬਾਈ, ਚੱਲ ਕੋਈ ਨਹੀਂ।
ਹੋਰ ਜੱਗੂ ਬਾਈ, ਕੀ ਹਾਲ ਆ?
ਹੋਰ ਬਾਈ ਲਾਡੀ ਠੀਕ ਠਾਕ?
ਹੋਰ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੇ ਲਾਡੀ ਇਹਨਾਂ ਨੇ ਬਾਈ ਕੱਲ ਵੀ ਦਿੱਤਾ ਇੱਕ ਹੌਲੈਂਡ ਨਾਲ, ਅੱਜ ਫੇਰ ਦੇ ਦਿੱਤਾ ਇੱਕ।
ਹਾਂ, ਕੱਲ ਵੀ ਆਪਾਂ ਹਾਲੈਂਡ ਨਾਲ ਨੌ ਫੁੱਟਾ ਦਿੱਤਾ, ਅੱਜ ਫੇਰ ਆਪਾਂ ਅੱਠ ਸੌ ਪਚਵੰਜਾ ਥ੍ਰੀ ਸਪੀਡ ਆ।
ਠੀਕ ਹੈ ਜੀ। ਲਾਡੀ ਨੌ ਫੁੱਟ ਆਪਣੇ ਵਿਕਦਾ ਨਹੀਂ ਤਾਂ ਹੁਣ ਲੱਗਿਆ ਵਿਕਣਾ, ਦੋ ਦਿਨ ਤੁਸੀਂ ਇਕੱਠੇ।
ਇਹ ਹੁਣ ਥੋੜਾ ਜਿਹਾ ਵਿਕਣ ਲੱਗਿਆ ਆਹ ਸਾਲ ਤੋਂ ਬਾਈ, ਆਪਣੇ ਨੌ ਫੁੱਟੇ ਵਿਕਣ ਲੱਗੇ ਆ, ਨਹੀਂ ਤਾਂ ਉਰੇ ਦਾ ਸੱਤ ਤੇ ਅੱਠ ਫੁੱਟੇ ਚੱਲਦਾ ਸੀਗਾ ਬਾਹਲਾ, ਆਪਣੇ ਘੱਟ ਵਿਕਦੇ ਸੀਗੇ, ਹਾਂ
ਅੱਛਾ, ਪਹਿਲਾਂ ਆਪਣੇ ਘੱਟ ਵਿਕਦੇ ਤੇ ਨਾ, ਸੱਤ ਜਾਂ ਅੱਠ ਅੱਠ ਸੌ ਜਾਂ ਜ਼ਿਆਦਾ ਅੱਠ ਫੁੱਟ ਹੀ ਵਿਕਦਾ ਤਾ।
ਅੱਠ ਫੁੱਟਾ ਹੀ ਵਿਕਦਾ ਸੀਗਾ।
ਹਾਂ
ਇਹ ਥ੍ਰੀ ਸਪੀਡ ਆ ਤੇ ਇਹ ਨਵੇਂ ਮਾਡਲ ਚ ਆ, ਇਹਨੂੰ ਇੰਜਣ ਵੀ ਨੌ ਸੌ ਤਰੇਹਠ ਵਾਲਾ ਆਉਂਦਾ ਨਵੇਂ ਸਵਰਾਜ ਨੂੰ, ਤੇ ਵੱਧ ਸੀਸੀ ਦਾ ਇਹ
ਅੱਛਾ ਠੀਕ ਹੈ। ਨਾਲੇ ਹੈ ਵੀ ਮਤਲਬ ਕਿ ਥ੍ਰੀ ਸਪੀਡ ਹੈ, ਇਹਨੂੰ ਆਪਾਂ ਘੱਟ ਚੱਕਰਾਂ ਤੇ ਵੀ ਕਰਕੇ ਇਹਦੇ ਪੂਰੇ ਕੰਮ ਲੈ ਸਕਦੇ ਹਾਂ।
ਥ੍ਰੀ ਸਪੀਡ ਆ। ਕਰਕੇ ਪੂਰੇ ਕੰਮ। ਹੁਣ ਜੇ ਲੋਡ ਲੈਂਦਾ ਥੋੜਾ ਛੋਟੇ ਗੇਅਰ 'ਚ ਪਾ ਲਓ, ਘੱਟ ਤੁਰ ਲੂਗਾ।
ਛੋਟੇ 'ਚ ਪਾ ਲਓ, ਹਾਂ ਆਰ ਪੀ ਐਮ ਵੱਧ ਜਾਣੇ ਆ ਹਨਾ।
ਹਾਂ, ਉਹ ਚੱਕਰ ਹੋ ਜਾਂਦਾ। ਹਾਂ, ਇਹੀ ਤਾਂ ਫਾਇਦਾ ਬਾਈ ਥ੍ਰੀ ਸਪੀਡ ਦਾ।
ਅੱਛਾ ਠੀਕ ਆ ਠੀਕ।
ਹੂੰ ਸਭ ਤੋਂ ਪਹਿਲਾਂ ਥ੍ਰੀ ਸਪੀਡ ਮੇਰੇ ਹਿਸਾਬ ਨਾਲ ਬਾਈ ਸਵਰਾਜ ਵਾਲਿਆਂ ਦਾ ਹੀ ਆਇਆ ਸੀਗਾ ਨੌ ਸੌ ਨੌ ਸੌ ਅਠੱਤਰ ਪਹਿਲਾਂ।
ਅੱਛਾ
ਹਾਂ, ਨੌ ਸੌ ਅਠੱਤਰ ਆਇਆ ਸੀਗਾ ਤੇ ਥ੍ਰੀ ਸਪੀਡ ਚ ਆਇਆ ਸੀ। ਉਹ ਟਾਈਮ 'ਚ ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਥ੍ਰੀ ਸਪੀਡ ਕਾਹਦੇ ਲਈ ਵਰਤਣਾ ਹਨਾ, ਇਸ ਕਰਕੇ ਉਹ ਟਰੈਕਟਰ ਥੋੜਾ ਜਿਹਾ ਫੇਲ ਹੋ ਗਿਆ ਸੀ ਸਵਰਾਜ ਵਾਲਿਆਂ ਦਾ ਨੌ ਸੌ ਅਠੱਤਰ।
ਠੀਕ ਹੈ ਗੱਲ, ਠੀਕ ਆ ਵੀਰ,
ਥ੍ਰੀ ਸਪੀਡ ਜਾਣੀ ਇਹਨਾਂ ਨਹੀਂ ਕੱਢਿਆ ਤਾਂ ਸਭ ਤੋਂ ਪਹਿਲਾਂ ਸਵਰਾਜ ਦੇ ਹੀ।
ਠੀਕ ਆ। ਲਾਡੀ ਜਦ ਨਵੇਂ ਨਵੇਂ ਆਏ ਤੇ ਟਰੈਕਟਰ ਜ਼ਿਆਦਾ ਦੇਖਣ ਨੂੰ ਅਲੱਗ ਲੱਗਦੇ ਤੇ ਹੁਣ ਆਮ ਹੋ ਗਏ ਇਹ, ਹੁਣ ਇਹ ਵੀ ਉੱਦਾਂ ਦੇ ਲੱਗਣ ਲੱਗ ਗਏ।
ਬਾਈ ਕਈ ਬੰਦਿਆਂ ਨੇ ਕਿਹਾ ਵੀ ਇਹ ਜਿਹੜੀ ਸ਼ੋਅ ਦੀ ਇਹਦੀ ਸੇਲ ਨਹੀਂ ਹੋਣੀ, ਵੀ ਇਹ ਜਚਣਾ ਨਹੀਂ ਟਰੈਕਟਰ ਜਾਂ ਸੇਲ ਨਹੀਂ ਹੋਣੀ, ਸੇਲ ਨਹੀਂ ਇਹਦੀ ਹੋਣੀ ਹੈ ਨਾ।
ਹਾਂ ਹਾਂ
ਤੇ ਹੁਣ ਤੇਰੇ ਸਾਹਮਣੇ ਹੀ ਆ, ਸਾਲੀ ਸੇਲ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਈ।
ਹਾਂ ਵਿਕਿਆ ਲਾਡੀ ਬਾਈ, ਜਿਹਨੇ ਜਿਹੜਾ ਜਿਹਨੇ ਲੈਣਾ ਸਵਰਾਜ ਉਹਨੇ ਸਵਰਾਜ ਹੀ ਲੈਣਾ ਬਾਈ, ਠੀਕ ਨੇ।
ਹਾਂ, ਸਵਰਾਜ ਹੀ ਲੈਣਾ ਬਸ, ਇਹ ਗੱਲ ਆ ਵੀ ਬ੍ਰਾਂਡ ਚੱਲਦਾ ਬਾਈ, ਸ਼ੋਅ ਜਿਹੜੀ ਮਰਜ਼ੀ ਆਈ ਜਾਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਜਿਹਨੇ ਬਾਈ ਸਵਰਾਜ ਲੈਣਾ।
ਬਸ ਬਸ ਮੇ ਮੇਨ ਗੱਲ ਉਹੀ ਆ ਵੀਰੇ।
ਹਾਂ,
ਠੀਕ ਆ ਠੀਕ ਆ। ਨੌ ਫੁੱਟਾ ਲਾਡੀ ਖਾਸਾ ਬਾਹਰ ਰਹਿੰਦਾ ਇਹ ਇੱਧਰ ਤੇ ਹਨਾ, ਉਹੀ ਗੱਲ ਆ,
ਖਾਸਾ ਬਾਹਰ ਆ ਟਰੈਕਟਰ ਤਾਂ। ਹੂੰ ਉਹ ਬਾਹਰ ਤਾਂ ਅੱਠ ਫੁੱਟਾ ਵੀ ਰਹਿੰਦਾ, ਇਹ ਜ਼ਿਆਦਾ ਰਹਿੰਦਾ ਥੋੜਾ ਜਿਹਾ, ਇਹ ਵੱਧ ਰਹਿੰਦਾ।
ਇਹ ਵੱਧ ਰਹਿੰਦਾ ਏ। ਠੀਕ ਆ। ਮੁਰਲੇ ਟਾਇਰ ਵੀ ਲਾਡੀ ਦੂਏ ਪਵਾਏ ਵੇ ਨੌ ਸੋਲਾਂ ਵਾਲੇ ਹਨਾ।
ਹਾਂ, ਨੌ ਸੋਲਾਂ ਵਾਲੇ ਪਾਏ ਹੋਏ ਨੇ ਇਹ, ਦੂਏ ਕਢਾ ਲਏ ਜਿਹੜੇ ਨਾਰਮਲ ਹੁੰਦੇ ਆ, ਕੇ ਕੇ ਟੀ ਦੇ ਪਵਾ ਲਏ ਚੌੜੇ ਜਿਹੇ।
ਆਇਆ ਮਾੜਾ ਜਿਹਾ rotavator ਦਿਖਾਈਏ ਲਾਡੀ।
ਹਾਂਜੀ ਹਾਂ,
ਨੌ ਫੁੱਟ 'ਚ ਕਿਹੜਾ ਕਿਹੜਾ ਮਾਡਲ ਆਉਂਦਾ ਆਪਣੇ ਕੋਲ?
ਨੌ ਫੁੱਟੇ ਚ ਇੱਕੋ ਮਾਡਲ ਹੁੰਦਾ, ਟੌਪ ਮਾਡਲ ਸਭ ਤੋਂ ਉੱਤੇ ਵਾਲਾ।
ਨੌ ਫੁੱਟ 'ਚ ਆਹੀ ਆਉਂਦਾ।
ਨੌ ਫੁੱਟੇ ਚ ਆਹੀ ਆਉਂਦਾ ਸਭ ਤੋਂ ਉੱਤੇ ਵਾਲਾ ਮਾਡਲ।
ਇਹਦਾ ਗੇਅਰ ਬਕਸਾ ਵੀ ਮੈਨੂੰ ਅੱਠ ਫੁੱਟ ਨੂੰ ਬੜਾ ਲੱਗਦਾ ਯਾਰ।
ਨਹੀਂ ਨਹੀਂ, ਲੈ ਕੇ ਸੱਤ ਫੁੱਟੇ ਤੋਂ ਲੈ ਕੇ ਦਸ ਪੰਦਰਾਂ ਫੁੱਟ ਤੱਕ ਇਹੀ ਗੇਅਰ ਬਾਕਸ ਆਉਂਦਾ, ਇਹ ਮਜ਼ਬੂਤੀ ਬਹੁਤ ਹੈ ਇਹ।
ਹਾਂ ਅੱਛਾ ਠੀਕ ਆ,
ਹਾਂ, ਸਾਰਿਆਂ ਨੂੰ ਇਹੀ ਗੇਅਰ ਬਾਕਸ ਆਉਂਦਾ।
Okay okay.
ਹੂੰ
ਬਾਕੀ ਇਹਦੇ ਆਲੇ ਪੋਰਸ਼ਨ ਦੋ ਕਰਤੇ ਹਨਾ?
ਇਹ ਦੋ ਕਰਤੇ, ਹਾਂ, ਪਹਿਲਾਂ ਹੁੰਦੇ ਸੀ, ਹੁਣ ਇਹ ਦੋ ਕਰਤੇ।
ਠੀਕ ਆ। ਡਿਸਕਾਂ ਇਹਨੂੰ ਦੋਹੇ ਸਾਈਡ ਦਿੰਦੇ ਤੁਸੀਂ?
ਡਿਸਕਾਂ ਬਾਈ ਦੋਹੇ ਸਾਈਡ ਆ ਜੀ।
ਠੀਕ ਆ।
ਡਿਸਕਾਂ ਦੋਹੇ ਸਾਈਡ ਆ ਜੱਗੂ ਬਾਈ, ਇੱਧਰ ਵੀ ਉੱਧਰ ਵੀ ਦੋਹੇ ਸਾਈਡ।
ਇੱਧਰ ਵੀ ਉੱਧਰ ਵੀ ਹਨਾ, ਦਵੱਲੇ ਡਿਸਕ ਆ ਜਾਂਦੇ ਇਹਨੂੰ। ਠੀਕ ਆ। ਤੇ ਤੁਹਾਨੂੰ ਪਤਾ ਵਾ ਨੌ ਫੁੱਟੇ ਵਾਸਤੇ ਵੀ ਟਰੈਕਟਰ ਪੂਰਾ ਹੈ ਨਾ, ਉਹੀ ਚਾਹੀਦਾ।
ਪੂਰਾ ਤੱਕੜ ਚਾਹੀਦਾ ਬਾਈ ਪੂਰਾ।
ਲਾਡੀ ਅਸਲ 'ਚ ਵੈਸੇ ਬਾਈ ਕਹਿ ਦਿੰਦੇ ਆਪਾਂ ਜ਼ਮੀਨ ਜ਼ਮੀਨ ਦਾ ਫਰਕ ਹੈ ਹਨਾ, ਜੇ ਜਿਹੀ ਆਪਣੀ ਜ਼ਮੀਨ ਹੈ ਉਹਦੇ ਹਿਸਾਬ ਨਾਲ ਹੈ।
ਜ਼ਮੀਨ ਜ਼ਮੀਨ ਦਾ ਵੀ ਫਰਕ ਆ ਬਾਈ। ਹਾਂ ਹਾਂ,
ਤੇ ਬਾਕੀ ਚਲ ਆਪਣੇ ਤਾਂ ਮਤਲਬ ਕਿ ਜ਼ਮੀਨ ਡਾਕਰ ਵੀ ਆ, ਭੱਸੀ ਵੀ ਆ, ਰੇਤਲੀ ਵੀ ਆ, ਸਾਰੇ ਤਰ੍ਹਾਂ ਦੀ ਜ਼ਮੀਨ
ਆਪਣੇ ਬਾਈ ਜਿਹੜੀ ਆਪਣਾ ਏਰੀਆ ਨਾ, ਉਹਦੇ ਵਿੱਚ ਰਲਮੀ ਮਿਲਮੀ ਜ਼ਮੀਨ ਆ, ਸਾਰੀਆਂ ਹੀ ਰਲਮੀ ਮਿਲੀ ਆ।
ਸਾਰੀਆਂ ਹੀ। ਹਾਂ, ਉਹੀ ਗੱਲ ਆ,
ਹੁਣ ਜੇ ਆਪਾਂ ਹੋਰ ਏਰੀਏ 'ਚ ਨੂੰ ਇੱਧਰ ਲੰਘ ਜੀ, ਆਪਾਂ ਇੱਧਰ ਦੁਆਬੇ 'ਚ ਨੂੰ ਲੰਘ ਜੀ, ਉੱਥੇ ਡਾਕਰੇ ਆ ਬਾਈ।
ਉੱਥੇ ਡਾਕਰ ਆ।
ਹਾਂ, ਉੱਥੇ ਡਾਕਰੇ ਜ਼ਮੀਨ ਆ।
ਠੀਕ ਆ, ਠੀਕ ਆ, ਬਿਲਕੁਲ ਬਾਈ।
ਹੂੰ, ਬਾਕੀ ਟਰੈਕਟਰ ਵੀ ਬਾਈ ਤਕੜੇ ਨੇ ਸਾਲੇ, ਝੋਟੇ ਟਰੈਕਟਰ ਨੇ,
ਹਾਂ ਠੀਕ ਆ ਲਾਡੀ, ਆਪਣੇ ਏਰੀਏ 'ਚ ਬਾਈ ਵਧੀਆ ਮਾਰਕੀਟ ਬਣੀ ਵੀ ਇਹਨਾਂ ਦੀ।
ਵਧੀਆ ਮਾਰਕੀਟ ਬਣੀ ਹੋਈ ਆ।
ਹੂੰ, ਗੱਲ ਤਾਂ ਠੀਕ। ਲੋ ਜੀ ਬਾਈ, ਬਾਈ ਨੇ ਕਰਿਆ ਦੁਬਾਰਾ ਟਰੈਕਟਰ ਸਟਾਰਟ। ਆਪਾਂ ਤੁਹਾਨੂੰ ਹੁਣ ਥੋੜ੍ਹੇ ਵੱਧ ਆਰਪੀਐਮ ਤੇ ਦਿਖਾਉਂਦੇ ਟਰੈਕਟਰ ਚਲਾ ਕੇ। ਲੋ ਜੀ, ਚੌਦਾਂ ਸੌ ਚੱਕਰਾਂ ਦੇ ਆ
ਹਾਂ।
ਬਾਈ, ਚੌਦਾਂ ਪੰਦਰਾਂ ਸੌ ਚੱਕਰਾਂ ਦੇ ਚੱਲ ਰਿਹਾ। ਦੇਖੋ ਸਭ ਤੋਂ ਜਿਹੜੀ ਮੇਨ ਖਾਸੀਅਤ ਆ ਬਾਈ ਇਹਦੀ, ਵਾਈਬ੍ਰੇਸ਼ਨ ਬਿਲਕੁਲ ਨਹੀਂ ਹੈਗੀ, ਬਿਲਕੁਲ ਸਾਇਲੈਂਟ ਚੱਲ ਰਿਹਾ। ਠੀਕ ਹੈ ਜੀ। ਲੋ ਜੀ, ਕਿੱਟ ਦੇਤੀ ਬਾਈ ਇਹਨਾਂ ਨੇ ਜੀ। ਮੁਬਾਰਕਾਂ ਜੀ ਬਹੁਤ ਸਾਡੇ ਵੱਲੋਂ ਬਾਈ ਨੂੰ, ਮੁਬਾਰਕਾਂ ਬਾਈ ਜੀ rotavator ਦੀਆਂ ਬਹੁਤ ਬਹੁਤ।
ਮੁਬਾਰਕਾਂ ਮੁਬਾਰਕਾਂ।
ਕਿਹੜੇ ਪਿੰਡ ਚੱਲਿਆ ਬਾਈ ਜੀ?
ਸਦਾਹੀਆਂ ਬਣੀਆਂ ਰਹਿਣ ਤੇਰੀਆਂ, ਤੇਰੀਆਂ ਮਸ਼ੀਨਾਂ ਚੱਲਦੀਆਂ ਰਹਿਣ।
ਠੀਕ ਹੈ ਜੀ, ਠੀਕ ਹੈ, ਓਕੇ। ਬਾਕੀ ਬਾਈ ਬਾਈ ਨੇ ਜਿਹੜੀ ਆਹ ਕਰਾਈ ਆ ਬ੍ਰਾਂਡਿੰਗ, ਬਹੁਤ ਵਧੀਆ ਲੱਗਦੀ ਆ ਦੂਰੋਂ। ਪੈਸੇ ਤਾਂ ਲੱਗ ਗਏ ਬਾਈ ਚੰਗੇ। ਤੇ ਆਪਣਾ ਹੁਣ ਸਾਨੂੰ ਵੀ ਕਹੀ ਬਾਈ, ਕੱਲ੍ਹ ਵੀਡੀਓ ਪਾਈ ਦੀ, ਸਾਨੂੰ ਕਹਿੰਦਾ ਬਾਈ ਤੁਸੀਂ ਵੀ ਕਰਾਓ ਇਹਦੇ ਨਾਲ ਦੀ। ਤੇ ਬਾਕੀ ਦੇਖਦੇ ਆ ਬਾਈ। ਇਹ ਬਾਈ ਕੰਪਨੀ ਵੱਲੋਂ ਹੀ ਥੋੜ੍ਹੀ ਹੁੰਦੀ ਆ, ਕੰਪਨੀ ਨੇ ਹੀ ਇਹ ਕੰਪਨੀ ਪਿੱਛੋਂ ਤੋਂ ਦਿੰਦੀ ਹੈ ਕਰਵਾ ਕੇ। ਕੁਛ ਖਰਚਾ ਇਹਦੇ ਵਿੱਚ ਡੀਲਰ ਦਾ ਹੁੰਦਾ, ਕੁਛ ਕੰਪਨੀ ਦਾ ਹੁੰਦਾ। ਲੋ ਜੀ ਬਾਈ, ਲੈ ਚੱਲੇ ਬਾਈ ਨੇ ਇੱਕ ਹੋਰ ਨੌ ਫੁੱਟਾ rotavator, ਆਪਣੇ ਲੋਕਲ ਹੀ ਚੱਲਿਆ ਬਾਈ ਇਹ। ਨੌ ਸੋਲਾਂ ਦੇ ਟਾਇਰ ਬਾਈ ਠੀਕ ਲੱਗਦੇ ਆ ਟਰੈਕਟਰ ਨੂੰ, ਬਹੁਤੇ ਨਾ ਬਹੁਤੇ ਬੜੇ ਆ ਨਾ ਬਹੁਤੇ ਠੀਕ ਆ, ਬਰਾਬਰ ਜੇ, ਮਤਲਬ ਕਿ ਦੇਖਣ ਨੂੰ ਬਹੁਤੇ ਉਹ ਵੀ ਨਹੀਂ ਲੱਗਦੇ ਹੈਗੇ। ਜਿਹੜੇ ਆਪਾਂ ਜ਼ਿਆਦਾ ਥੋੜ੍ਹੇ ਜਿਹੇ ਜ਼ਿਆਦਾ ਓਵਰ ਸਾਈਜ਼ ਆ, ਉਹ ਥੋੜ੍ਹੇ ਜਿਹੇ ਲੱਗਦੇ ਆ। ਲੋ ਜੀ ਬਾਈ।